ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ world history ਦਾ ਟੌਪਿਕ ਕਰਾਂਗੇ ਆਪਾਂ ਸਾਮੰਤਵਾਦ ਕੀ ਹੈ, ਇਸ ਦੇ ਪਤਨ ਦੇ ਕਾਰਨ, ਠੀਕ ਹੈ, ਇਸ ਦੇ ਅੰਤ ਹੋਣ ਦੇ ਕਾਰਨ ਕੀ ਸੀ, ਡਾਊਨਫਾਲ, ਇਸ ਦਾ ਡਿਕਲਾਈਨ ਦੇ ਕੀ ਰੀਜ਼ਨ ਸੀ, ਕੀ ਕਾਜ਼ਸ ਸੀ, ਤੇ ਨਾਲ ਦੀ ਨਾਲ ਸਾਮੰਤਵਾਦ ਦੇ ਵਿਸ਼ੇਸ਼ਤਾਵਾਂ ਤੇ ਸਾਮੰਤਵਾਦ ਦਾ ਅਰਥ ਕਰਾਂਗੇ। ਤੇ ਸਟੂਡੈਂਟਸ ਆਪਾਂ world history ਸਾਰੇ ਟੌਪਿਕ ਕਰਵਾ ਰੱਖੇ ਨੇ, ਪਲੇਲਿਸਟ ਬਣੀ ਹੋਈ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ ਪਲੇਲਿਸਟ। ਤੁਸੀਂ YouTube 'ਤੇ Toor study class channel ਨੂੰ ਸਰਚ ਕਰਨਾ, ਫਿਰ ਸਭ ਤੋਂ ਤੁਸੀਂ ਪਲੇਲਿਸਟ ਦੇ ਵਿੱਚ ਜਾਓਗੇ, ਸਭ ਤੋਂ ਟੌਪ 'ਤੇ ਤੁਹਾਨੂੰ ਪਲੇਲਿਸਟ ਮਿਲੂਗੀ world history sem 5, ਜਿਹਦੇ ਵਿੱਚ ਤੁਹਾਨੂੰ ਸਾਰੇ ਵੀਡੀਓਜ਼ ਮਿਲ ਜਾਣਗੀਆਂ, ਠੀਕ ਆ। world history ਤੁਹਾਡਾ ਮੈਪ ਤੇ ਕਰੀਮੀਆ ਵਾਰ ਜਰਮਨੀ ਦੇ ਕੀ ਕਾਰਨ, ਅਮਰੀਕਾ ਕ੍ਰਾਂਤੀ, ਠੀਕ ਹੈ, ਇੰਗਲੈਂਡ ਦੀ ਸ਼ਾਨਦਾਰ ਕ੍ਰਾਂਤੀ ਦੇ ਕੀ ਕਾਰਨ ਸੀ, ਤੁਹਾਡਾ ਸਿਲੇਬਸ, ਯੋਗੀ ਕ੍ਰਾਂਤੀ, ਵਿਆਨਾ ਕਾਂਗਰਸ, ਠੀਕ ਹੈ, ਇੰਗਲੈਂਡ ਦੀ ਜਿਹੜੀ ਸ਼ਾਨਦਾਰ ਕ੍ਰਾਂਤੀ ਹੋਈ ਸੀ ਉਹਦੇ ਕੀ ਪ੍ਰਭਾਵ ਨਤੀਜੇ ਨਿਕਲੇ, ਨਪੋਲੀਅਨ ਬੋਨਾਪਾਰਟ, ਫਰੈਂਚ ਰੈਵੋਲੂਸ਼ਨ, ਤੁਹਾਨੂੰ ਸਾਰੇ ਟੌਪਿਕਸ ਮਿਲ ਜਾਣਗੇ ਇਹਦੇ ਵਿੱਚ, ਠੀਕ ਹੈ। ਤੇ ਹੁਣ ਆਪਾਂ ਸਾਮੰਤਵਾਦ ਦੇ ਪਤਨ ਦੇ ਕਾਰਨ ਕਰਾਂਗੇ। ਕਾਫੀ ਜ਼ਿਆਦਾ ਨੇ ਰਾਜੇ ਇਹਦੇ ਰੀਜ਼ਨ ਦਿੱਤੇ ਹੋਏ ਨੇ, ਠੀਕ ਹੈ। ਇਹਨਾਂ ਦੇ ਵਿੱਚੋਂ ਤੁਸੀਂ ਜਿਵੇਂ ਤੁਹਾਨੂੰ ਪਤਾ ਹੈ ਕਿ ਤੁਹਾਡਾ 18 18 ਅੰਕਾਂ ਦਾ ਕੁਐਸਚਨ ਆਉਂਦਾ, ਤਾਂ ਇਹਦੇ ਵਿੱਚੋਂ ਜਿਵੇਂ ਇਹਦੇ ਵਿੱਚ 18 ਪੁਆਇੰਟ ਦਿੱਤੇ ਹੋਏ ਨੇ, ਤਾਂ ਤੁਸੀਂ ਕੋਈ 15 ਜਾਂ 12 13, ਜਾਂ ਆਪਾਂ ਕਹਿ ਸਕਦੇ ਹਾਂ ਕਿ 12 ਤਾਂ ਘੱਟੋ ਘੱਟ ਯਾਦ ਕਰੇ ਲੈਣੇ ਨੇ ਤੁਸੀਂ, ਠੀਕ ਹੈ। 12 ਪੁਆਇੰਟ ਤਾਂ ਘੱਟੋ ਘੱਟ ਯਾਦ ਕਰ ਲੈਣੇ ਨੇ, ਨਹੀਂ 10 ਤਾਂ ਪੱਕੇ ਹੀ ਨੇ, ਕਿਉਂਕਿ 18 ਅੰਕਾਂ ਦਾ ਕੁਐਸਚਨ ਹੈ। ਹਾਂ, ਜੇ ਕੁਐਸਚਨ ਦੇ ਨਾਲ ਇਹਦੀਆਂ ਵਿਸ਼ੇਸ਼ਤਾਵਾਂ ਪੁੱਛ ਲਏ, ਫਿਰ ਸਾਮੰਤਵਾਦ ਦੇ ਪਤਨ ਦੇ ਕਾਰਨ ਵੀ ਪੁੱਛ ਲਏ, ਫਿਰ ਆਪਾਂ ਦੋਨਾਂ ਦੇ ਜੇ ਉਹਦੇ 5-6 ਪੁਆਇੰਟ ਨੇ ਤੇ ਇਹਦੇ 8-9 ਪੁਆਇੰਟ ਬਹੁਤ ਹੋਣਗੇ। ਹਾਂ, ਅਗਰ ਇਕੱਲਾ ਇਹਦੇ ਬਾਰੇ ਕੁਐਸਚਨ ਪੁੱਛ ਲਏ ਸਾਮੰਤਵਾਦ ਦੇ ਪਤਨ ਦੇ ਕਾਰਨ, ਫਿਰ ਜਿਵੇਂ 18 ਪੁਆਇੰਟ ਦਿੱਤੇ ਹੋਏ ਨੇ, ਘੱਟੋ ਘੱਟ ਤੁਹਾਡੇ 12-13 ਪੁਆਇੰਟ ਘੱਟੋ ਘੱਟ ਇੰਨੇ ਹੋਣੇ ਚਾਹੀਦੇ ਨੇ, ਵੱਧ ਤੋਂ ਵੱਧ ਤੁਸੀਂ ਜਿੰਨੇ ਮਰਜ਼ੀ ਲਿਖ ਲਓ, ਠੀਕ ਹੈ। ਹਾਂਜੀ, ਪਹਿਲਾਂ ਆਪਾਂ ਸਾਮੰਤਵਾਦ ਦਾ ਅਰਥ ਦੇਖਾਂਗੇ, ਫਿਰ ਉਹਦੇ ਪਤਨ ਦੇ ਕਾਰਨ, ਫਿਰ ਉਹਦੇ ਵਿਸ਼ੇਸ਼ਤਾਵਾਂ ਵਾਲਾ ਕੁਐਸਚਨ ਦੇਖ ਲਾਂਗੇ। ਸਾਮੰਤਵਾਦ ਦਾ ਅੰਗਰੇਜ਼ੀ ਰੂਪ ਆ ਜਿਹੜੇ ਕਿ fedualism ਹੈ। ਸਾਮੰਤਵਾਦ ਦਾ ਅੰਗਰੇਜ਼ੀ ਰੂਪ fedualism ਹੈ, ਤੇ ਜੇ ਇਹਦੀ ਉਤਪਤੀ ਜਿਹੜੇ ਲਾਤੀਨੀ ਭਾਸ਼ਾ ਦੇ ਸ਼ਬਦ ਫੈਡੀਅਮ ਤੋਂ ਹੋਈ ਆ। ਇਹਦਾ ਅਰਥ ਕੀ ਹੈ? ਜਗੀਰ, ਜਗੀਰ ਭੂਮੀ। ਇਸ ਤਰ੍ਹਾਂ ਸਾਮੰਤਵਾਦ ਦਾ ਸੰਬੰਧ ਕੀ ਹੈ? ਜਗੀਰਾਂ ਦੇ ਨਾਲ ਆ ਤੇ ਭੂਮੀ ਦੇ ਨਾਲ ਆ। ਕਿਉਂਕਿ ਇਸ ਵਿਵਸਥਾ ਦੇ ਰੂਪ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਅਲੱਗ-ਅਲੱਗ ਰਿਹਾ, ਇਸ ਕਰਕੇ ਇਹਦੀ ਠੀਕ ਪਰਿਭਾਸ਼ਾ ਦੇਣਾ ਆਪਾਂ ਨੂੰ ਕਾਫੀ ਪ੍ਰੋਬਲਮ ਆਉਂਦੀਆਂ ਨੇ। ਫਿਰ ਵੀ ਕੁਝ ਵਿਦਵਾਨਾਂ ਦੇ ਅਨੁਸਾਰ ਆਪਾਂ ਇਹਦੀ ਪਰਿਭਾਸ਼ਾ ਇਹ ਦਿੰਦੇ ਹਾਂ ਕਿ ਇਹ ਇਹਦਾ ਕਿਹਦੇ ਨਾਲ ਸੰਬੰਧ ਆ? ਭੂਮੀ ਜਾਂ ਜਗੀਰ ਦੇ ਨਾਲ ਸੰਬੰਧ ਹੈ। ਹਾਂਜੀ, ਚਲੋ ਪਹਿਲਾਂ ਇਹਦੀ ਵਿਸ਼ੇਸ਼ਤਾਵਾਂ ਦੇਖ ਲੈਂਦੇ ਹਾਂ। ਵੱਡੇ ਵੱਡੇ ਰਾਜਾ, ਵੱਡੇ ਸਾਮੰਤ, ਸਮਤ ਤੇ ਨਾਈਟ ਇਹਦੇ ਵਿੱਚ ਹੁੰਦੇ ਨੇ। ਉਸ ਯੁੱਗ ਦੇ ਵਿੱਚ ਰਾਜਾ ਹੀ ਸਾਰੇ ਦੇਸ਼ ਦੀ ਭੂਮੀ ਦਾ ਜਿਹੜਾ ਮਾਲਕ ਹੁੰਦਾ ਸੀ, ਕਿਉਂਕਿ ਰਾਜੇ ਦੇ ਕੋਲ ਨਾ ਤਾਂ ਆਪਣੀ ਕੋਈ ਸਥਾਈ ਭੂਮੀ ਹੁੰਦੀ ਸੀ ਤੇ ਨਾ ਹੀ ਕੋਈ ਆਰਥਿਕ ਸਾਧਨ ਹੁੰਦੇ ਸੀ। ਇਸ ਕਰਕੇ ਉਹ ਆਪਣੀ ਭੂਮੀ ਨੂੰ ਵੱਡੇ ਵੱਡੇ ਅੱਗੇ, ਮਤਲਬ ਕਿ ਅੱਗੇ ਅੱਗੇ ਵੰਡ ਦਿੰਦੇ ਸੀ, ਸਮੱਤਾਂ ਦੇ ਵਿੱਚ ਵੰਡਦੇ ਸੀ। ਤੇ ਇਹ ਸਮੰਤ, ਡਿਊਕ, ਕਾਊਂਟ, ਵਿਸਕਾਊਂਟ ਇਹਨਾਂ ਦੀ ਉਪਾਧੀ ਧਾਰਨ ਕਰਦੇ ਸੀ। ਵੱਡੇ ਸਾਮੰਤ ਆਪਣੀ ਕੁਝ ਭੂਮੀ ਛੋਟੇ ਸਾਮੰਤਾਂ ਨੂੰ ਦਿੰਦੇ ਸੀ ਤੇ ਛੋਟੇ ਸਾਮੰਤ ਆਪਣੀ ਕੁਝ ਭੂਮੀ ਨਾਈਟਾਂ ਨੂੰ ਦਿੰਦੇ ਸੀ। ਇਸ ਤਰ੍ਹਾਂ ਇਸ ਦੇ ਵਿੱਚ ਇੱਕ ਕੜੀ ਦੇ ਤੌਰ 'ਤੇ ਕੰਮ ਹੁੰਦਾ ਸੀ।
ਅੱਗੇ ਹੈਗਾ ਭੂਮੀ ਤੇ ਅਧੀਨਤਾ। ਭੂਮੀ ਤੇ ਅਧੀਨਤਾ ਸਾਮੰਤਵਾਦੀ ਵਿਵਸਥਾ ਦੀ ਮੂਲ ਸਮੱਸਿਆਵਾਂ ਨੇ। ਵੱਡਾ ਸਾਮੰਤ ਰਾਜੇ ਤੋਂ ਭੂਮੀ ਹਾਸਲ ਕਰਦਾ ਸੀ ਤੇ ਛੋਟੇ ਸਾਮੰਤ ਵੱਡੇ ਸਾਮੰਤ ਤੋਂ, ਮਤਲਬ ਕਿ ਇੱਕ ਰਾਜੇ ਨੇ ਵੱਡੇ ਸਾਮੰਤ ਨੂੰ ਦੇਤੀ, ਵੱਡੇ ਸਾਮੰਤ ਨੇ ਛੋਟੇ ਸਾਮੰਤ ਨੂੰ ਦੇਤੀ, ਛੋਟੇ ਨੇ ਅੱਗੇ ਕਿਸੇ ਨੂੰ ਦੇਤੀ, ਠੀਕ ਹੈ, ਐਵੇਂ ਹੁੰਦੀ ਸੀ। ਇਸ ਭੂਮੀ ਦਾ ਖੇਤਰ 1 ਏਕੜ ਤੋਂ ਲੈ ਕੇ ਕਈ ਹਜ਼ਾਰ ਏਕੜਾਂ ਤੱਕ ਹੋ ਸਕਦਾ ਸੀ। ਹਰੇਕ ਵਿਅਕਤੀ ਦੇ ਕੋਲ ਜਿੰਨੀ ਭੂਮੀ ਹੁੰਦੀ ਸੀ, ਉਹਦੇ ਅਨੁਸਾਰ ਹੀ ਸਮਾਜ ਵਿੱਚ ਉਹਦੀ ਸਥਿਤੀ ਨਿਰਧਾਰਿਤ ਹੁੰਦੀ ਸੀ, ਉਹਦੀ ਸਟੇਟਸ ਨਿਰਧਾਰਿਤ ਹੁੰਦਾ ਸੀ। ਅੱਗੇ ਹੈਗਾ ਅਧੀਨ ਸਾਮੰਤਾਂ ਦੀ ਸੇਵਾਵਾਂ। ਸੈਨਿਕ ਸੇਵਾ ਤਿੰਨ ਤਰ੍ਹਾਂ ਦੇ ਹੁੰਦੇ ਸੀ। ਅਧੀਨ ਜਿਹੜੇ ਸਾਮੰਤ ਦਾ ਇਹ ਕਰਤੱਵ ਹੁੰਦਾ ਸੀ, ਰਿਸਪੋਂਸੀਬਿਲਟੀ ਹੁੰਦੀ ਸੀ ਕਿ ਉਹ ਸਵਾਮੀ ਨੂੰ ਸੈਨਿਕ ਸਹਾਇਤਾ ਭੇਜੇ। ਵਿਦੇਸ਼ੀ ਹਮਲੇ ਦੇ ਸਮੇਂ ਉਸਨੂੰ ਆਪਣੀ ਸੈਨਾ ਸਵਾਮੀ ਦੀ ਸਹਾਇਤਾ ਲਈ ਭੇਜਣੀ ਪੈਂਦੀ ਆ। ਜਦ ਵੱਡਾ ਸਾਮੰਤ ਕਿਤੇ ਕੋਈ ਹਮਲਾ ਕਰਦਾ ਸੀ ਤਾਂ ਛੋਟੇ ਸਾਮੰਤ ਨੂੰ ਖੁਦ 40 ਦਿਨਾਂ ਤੱਕ ਉਹਦੀ ਸੇਵਾ ਕਰਨੀ ਪੈਂਦੀ ਸੀ। ਤੇ ਛੋਟੇ ਸਾਮੰਤ ਦਾ ਇਹ ਵੀ ਕਰਤੱਵ ਹੁੰਦਾ ਸੀ ਕਿ ਵੱਡੇ ਸਾਮੰਤ ਦੇ ਦੁਰਗ ਦੀ ਰੱਖਿਆ ਦੇ ਲਈ ਸਮੇਂ-ਸਮੇਂ 'ਤੇ ਆਪਣੀ ਸੈਨਾ ਭੇਜੇ। ਰਾਜਨੀਤਿਕ ਸੇਵਾ, ਇਹਦੇ ਵਿੱਚ ਸਾਮੰਤ ਦਾ ਇਹ ਕਰਤੱਵ ਹੁੰਦਾ ਸੀ ਕਿ ਵੱਡਾ ਸਾਮੰਤ ਜਦ ਵੀ ਆਦੇਸ਼ ਦੇਵੇ ਤਾਂ ਉਹਦੇ ਦਰਬਾਰ ਦੇ ਵਿੱਚ ਹਾਜ਼ਰ ਹੋਵੇ। ਅਕਸਰ ਵੱਡਾ ਸਾਮੰਤ ਯੁੱਧ, ਵਿਆਹ, ਤਲਾਕ ਤੇ ਵਿਦੇਸ਼ੀ ਮਹਿਮਾਨ ਦਾ ਸਵਾਗਤ ਕਰਨ ਦੇ ਮੌਕੇ 'ਤੇ ਛੋਟੇ ਸਾਮੰਤ ਨੂੰ ਆਪਣੇ ਦਰਬਾਰ ਦੇ ਵਿੱਚ ਹਾਜ਼ਰ ਹੋਣ ਦਾ ਆਦੇਸ਼ ਦਿੰਦਾ ਸੀ। ਅੱਗੇ ਹੈਗਾ ਵਿੱਤੀ ਸੇਵਾ। ਜਦ ਸਾਮੰਤ ਨੂੰ ਵਿਸ਼ੇਸ਼ ਮੌਕਾ 'ਤੇ ਆਪਣੇ ਸਵਾਮੀ ਨੂੰ ਧਨ ਰਾਸ਼ੀ ਵੀ ਦੇਣੀ ਪੈਂਦੀ ਸੀ। ਜਦ ਕਿਸੇ ਸਾਮੰਤ ਦੀ ਮੌਤ ਹੋ ਜਾਂਦੀ ਸੀ ਤਾਂ ਉਸ ਦਾ ਉੱਤਰਾਧਿਕਾਰੀ ਉਸ ਜਗੀਰ ਤੋਂ ਹੋਣ ਵਾਲੀ ਇੱਕ ਸਾਲ ਦੀ ਆਮਦਨ ਸਵਾਮੀ ਨੂੰ ਦਿੰਦਾ ਸੀ, ਪਰੰਤੂ ਜਦੋਂ ਕੋਈ ਉੱਤਰਾਧਿਕਾਰੀ ਨਾਬਾਲਗ ਹੁੰਦਾ ਸੀ ਤਾਂ ਉਹਦੇ ਬਾਲਗ ਹੋਣ ਤੱਕ ਉਹਦੀ ਭੂਮੀ ਦੀ ਦੇਖ ਰੇਖ ਸਵਾਮੀ ਕਰਦਾ ਸੀ ਤੇ ਸਾਰੀ ਆਮਦਨ ਖੁਦ ਖਰਚ ਕਰਦਾ ਸੀ। ਸਵਾਮੀ ਦੇ ਪੁੱਤਰਾਂ ਤੇ ਪੁੱਤਰੀਆਂ ਦੇ ਸ਼ਾਦੀਆਂ ਦੇ ਮੌਕੇ 'ਤੇ ਉਹਦੀ ਅਧੀਨ ਸਾਮੰਤਾਂ ਨੂੰ ਉਸਦੇ ਤੋਹਫੇ ਤੇ ਧਨ ਰਾਸ਼ੀ ਭੇਟ ਕਰਨੀ ਪੈਂਦੀ ਸੀ। ਅੱਗੇ ਹੈਗੇ ਨੇ ਸਾਮੰਤ ਦੇ ਕਰਤੱਵ ਤੇ ਵਿਸ਼ੇਸ਼ ਅਧਿਕਾਰ। ਸਾਮੰਤ ਦੇ ਕੁਝ ਕਰਤੱਵ ਤੇ ਵਿਸ਼ੇਸ਼ ਅਧਿਕਾਰ ਵੀ ਹੁੰਦੇ ਸੀ। ਉਹ ਬਾਹਰੀ ਦੁਸ਼ਮਣਾਂ ਤੋਂ ਆਪਣੇ ਅਧੀਨ ਸਾਮੰਤਾਂ ਦੀ ਰੱਖਿਆ ਕਰਦਾ ਸੀ ਤੇ ਉਹ ਨਿਆਂ ਦੇਣ ਲਈ ਅਦਾਲਤ ਵੀ ਲਗਾਉਂਦਾ ਸੀ ਤੇ ਅਧੀਨ ਸਾਮੰਤਾਂ ਦੇ ਵਾਰਿਸ਼ਾਂ ਦਾ ਰੱਖਿਅਕ ਹੁੰਦਾ ਸੀ। ਉਹਦੀਆਂ ਕੁਆਰੀਆਂ ਪੁੱਤਰੀਆਂ ਦੀ ਸ਼ਾਦੀ ਦਾ ਪ੍ਰਬੰਧ ਵੀ ਕਰਦਾ ਸੀ ਤੇ ਆਪਣੇ ਖੇਤਰ ਵਿੱਚ ਸ਼ਾਂਤੀ ਵਿਵਸਥਾ ਸਥਾਪਿਤ ਕਰਦਾ ਸੀ। ਲੋਕਾਂ ਦੇ ਝਗੜਿਆਂ ਦਾ ਨਿਪਟਾਰਾ ਕਰਨਾ ਉਹਦਾ ਕਰਤੱਵ ਹੁੰਦਾ ਸੀ। ਹਾਂਜੀ, ਅੱਗੇ ਹੈ ਨੇ ਸਾਮੰਤਵਾਦ ਦੇ ਪਤਨ ਦੇ ਕਾਰਨ। ਸਭ ਤੋਂ ਪਹਿਲਾਂ ਕੀ ਸੀ? ਰਾਸ਼ਟਰੀ ਰਾਜਾਂ ਦੀ ਸਥਾਪਨਾ। ਸਾਮੰਤਵਾਦ ਦੀ ਅਧੋਗਤੀ, ਮਤਲਬ ਕਿ ਇਹਦਾ ਘਾਟੇ ਦਾ ਕਾਰਨ ਕੀ ਸੀ, ਇਹਦਾ ਖਤਮ ਹੋਣ ਦਾ ਕਾਰਨ ਕੀ ਸੀ? 14ਵੀਂ ਸਦੀ ਤੋਂ ਰਾਸ਼ਟਰੀ ਜਿਹੜੇ ਰਾਜ ਸੀ, ਉਹਨਾਂ ਦੀ ਸਥਾਪਨਾ ਹੋ ਗਈ ਸੀ। ਜਿਉਂ-ਜਿਉਂ ਰਾਜਿਆਂ ਤੇ ਬਾਦਸ਼ਾਹਾਂ ਦੀ ਸ਼ਕਤੀ ਵੱਧਦੀ ਗਈ ਤੇ ਜਿਹੜੇ ਸਾਮੰਤ ਸੀ, ਉਹਨਾਂ ਦੀ ਸ਼ਕਤੀ ਘਟਦੀ ਗਈ। ਮਤਲਬ ਕਿ ਪਹਿਲਾਂ ਰਾਜੇ ਇਹਨਾਂ ਦੀ ਸ਼ਕਤੀ 'ਤੇ ਡਿਪੈਂਡ ਕਰਦੇ ਸੀ, ਹੁਣ ਜਦੋਂ ਰਾਜੇ ਪਾਵਰਫੁੱਲ ਹੋਣ ਲੱਗ ਗਏ ਤੇ ਜਾਂ ਜਿਨ੍ਹਾਂ 'ਤੇ ਡਿਪੈਂਡ ਕਰਦੇ ਸੀ, ਫਿਰ ਉਹਨਾਂ ਦੀ ਪਾਵਰ ਤਾਂ ਘਟੂਗੀ ਨਾ। ਬਾਦਸ਼ਾਹ ਨੇ ਆਪਣੀਆਂ ਫੌਜਾਂ ਰੱਖ ਲਈਆਂ ਤੇ ਆਪਣੇ ਆਰਥਿਕ ਵਸੀਲੇ ਵੀ ਵਧਾ ਲਏ, ਜਿਸ ਕਰਕੇ ਸਾਮੰਤਾਂ 'ਤੇ ਜਿਹੜਾ ਨਿਰਭਰਤਾ ਸੀ ਉਹਦੀ ਘਟ ਗਈ। ਤਾਂ ਇਹ ਸਾਮੰਤ ਦੇ ਸਮਾਜਿਕ ਆਰਥਿਕ ਵਿਸ਼ੇਸ਼ ਅਧਿਕਾਰ ਤਾਂ ਕਈ ਸਦੀਆਂ ਤੱਕ ਚੱਲਦੇ ਰਹੇ, ਪਰ ਉਹ ਢਹਿੰਦੀਆਂ ਕਲਾਂ ਵੱਲ ਜਾ ਰਹੇ ਸੀ। ਇੰਗਲੈਂਡ ਵਿੱਚ ਹੈਨਰੀ ਦੂਜੇ, ਹੈਨਰੀ ਸੱਤਵੇਂ ਤੇ ਐਡਵਰਡ ਪਹਿਲੇ ਜਿਹੇ ਸ਼ਕਤੀਸ਼ਾਲੀ ਬਾਦਸ਼ਾਹ ਨੇ ਸਾਮੰਤਾਂ ਦੇ ਅਧਿਕਾਰਾਂ ਨੂੰ ਬਹੁਤ ਸੀਮਿਤ ਕਰਤਾ। ਇਸ ਤੋਂ ਬਿਨਾਂ ਵਾਰਜ਼ ਆਫ ਰੋਜ਼ਿਜ਼ ਨੇ ਇੰਗਲੈਂਡ ਵਿੱਚ ਸਾਮੰਤਵਾਦ ਨੂੰ ਭਾਰੀ ਸੱਟ ਮਾਰੀ ਤੇ ਇਹ ਕਈ ਸਰਦਾਰਾਂ ਤੇ ਸਾਮੰਤਾਂ ਦੀ ਜਾਇਦਾਦ ਤੇ ਜਾਨਾਂ ਇਸ ਦੇ ਵਿੱਚ ਹੀ ਜਾਂਦੀਆਂ ਰਹੀਆਂ। ਜਨਤਾ ਨੇ ਵੀ ਸਾਮੰਤਾਂ ਦੇ ਵਿਰੁੱਧ ਬਾਦਸ਼ਾਹ ਦਾ ਸਾਥ ਦਿੱਤਾ, ਕਿਉਂਕਿ ਸਾਮੰਤ ਜਨਤਾ ਉੱਤੇ ਬਹੁਤ ਜ਼ੁਲਮ ਤੇ ਅੱਤਿਆਚਾਰ ਕਰਦੇ ਸੀ।
ਅੱਗੇ ਹੈਗਾ ਕਈਆਂ ਯੁੱਧਾਂ ਵਿੱਚ ਸੰਮਤਾਂ ਨੂੰ ਹਾਨੀ। ਸੰਮਤ ਲੋਕ ਕਿਸੇ ਨਾ ਕਿਸੇ ਕਾਰਨ ਆਪਸ ਦੇ ਵਿੱਚ ਲੜਦੇ ਰਹਿੰਦੇ ਸੀ, ਝਗੜਦੇ ਰਹਿੰਦੇ ਸੀ, ਜਿਸ ਕਰਕੇ ਇਹਨਾਂ ਦੀ ਕਈ ਲੜਾਈਆਂ ਨੇ ਇਹਨਾਂ ਨੂੰ ਬਹੁਤ ਜ਼ਿਆਦਾ ਕਮਜ਼ੋਰ ਕਰਤਾ। ਵਿਸ਼ੇਸ਼ ਕਰਕੇ 100 ਸਾਲਾ ਜਿਹੜਾ ਯੁੱਧ ਸੀ, 100 ਇਅਰਸ ਵਾਰ ਅਤੇ ਧਾਰਮਿਕ ਯੁੱਧ ਸੀ ਅਤੇ ਵਾਰਸ ਆਫ ਰੋਜ਼ਿਜ਼, ਇਹਨਾਂ ਨੇ ਸੰਮਤਾਂ ਨੂੰ ਬੁਰੀ ਤਰ੍ਹਾਂ ਸਰਵਨਾਸ਼ ਕਰਤਾ ਇਹਨਾਂ ਦਾ। ਧਰਮ ਯੁੱਧ ਵਿੱਚ ਬਹੁਤ ਸਾਰੇ ਸੰਮਤ ਮਾਰੇ ਗਏ, ਸਰਕਾਰ ਨੇ ਉਹਨਾਂ ਦੀਆਂ ਜ਼ਮੀਨਾਂ ਜ਼ਬਤ ਕਰ ਲਈਆਂ, ਜਿਹਦੇ ਨਾਲ ਇਹਨਾਂ ਸੰਮਤਾਂ ਵਿੱਚ ਇੰਨੀ ਕਮਜ਼ੋਰੀ ਆ ਗਈ ਕਿ ਉੱਭਰ ਰਹੀ ਬਾਦਸ਼ਾਹ ਦੀ ਸ਼ਕਤੀ ਦਾ ਮੁਕਾਬਲਾ ਨਾ ਕਰ ਸਕੇ ਅਤੇ ਢਹਿੰਦੀਆਂ ਕਲਾਂ ਦੇ ਵਿੱਚ ਤੁਰ ਪਏ। ਅੱਗੇ ਹੈਗਾ ਨਵੀਂ ਯੁੱਧ ਪ੍ਰਣਾਲੀ ਅਤੇ ਬਰੂਦਾਂ ਦਾ ਅਵਿਸ਼ਕਾਰ। ਮੱਧਕਾਲ ਦੇ ਵਿੱਚ ਲੜਾਈ ਕਰਨ ਦੀਆਂ ਵਿਧੀਆਂ ਬਹੁਤ ਪੁਰਾਣੀਆਂ ਸੀ। ਤੀਰ, ਕਮਾਨ, ਤਲਵਾਰਾਂ ਹੀ ਚੱਲਦੀਆਂ ਸੀ, ਜਿਨ੍ਹਾਂ ਦੀ ਮਾਰ ਕਿਲ੍ਹਿਆਂ ਦੇ ਵਿੱਚ ਡਟੇ ਹੋਏ ਸੰਮਤਾਂ ਉੱਤੇ ਕੁਛ ਨਹੀਂ ਸੀ ਹੁੰਦੀ। ਅਤੇ ਪਰ ਮੱਧਕਾਲ ਦੇ ਅੰਤ ਦੇ ਵਿੱਚ ਬਰੂਦ ਅਤੇ ਫਿਰ ਬੰਦੂਕਾਂ ਚੱਲ ਗਈਆਂ, ਜਿਨ੍ਹਾਂ ਦੀ ਵਰਤੋਂ ਨਾਲ ਸੰਮਤਾਂ ਦੇ ਕਿਲ੍ਹੇ ਨਸ਼ਟ ਹੋ ਗਏ ਅਤੇ ਰਾਜੇ ਹੁਣ ਇਹਨਾਂ ਹਥਿਆਰਾਂ ਦੇ ਨਾਲ ਵਿਦਰੋਹੀ ਸੰਮਤਾਂ ਦੀਆਂ ਕਿਲ੍ਹਿਆਂ ਨੂੰ ਬਰਬਾਦ ਕਰ ਸਕਦੇ ਸੀ। ਇਹ ਬਰੂਦ ਅਤੇ ਬੰਦੂਕਾਂ ਨਾਲ ਉਪਜੀ ਨਵੀਂ ਯੁੱਧ ਪ੍ਰਣਾਲੀ ਸਾਮੰਤਵਾਦੀ ਸ਼ਕਤੀ ਲਈ ਬਹੁਤ ਘਾਤਕ ਸਾਬਤ ਹੋਈ। ਅੱਗੇ ਹੈਗਾ ਸਥਾਈ ਰਾਸ਼ਟਰੀ ਸੈਨਾ ਦਾ ਨਿਰਮਾਣ। ਸਥਾਈ ਰਾਸ਼ਟਰੀ ਫੌਜਾਂ ਦੇ ਨਿਰਮਾਣ ਨਾਲ ਸੰਮਤ ਨੂੰ ਕਾਫੀ ਵੱਡਾ ਧੱਕਾ ਲੱਗਿਆ। ਉਹਦਾ ਕਾਰਨ ਇਹ ਸੀ ਕਿ ਮੱਧਕਾਲ ਵਿੱਚ ਪੈਸੇ ਦੀ ਘਾਟ ਕਾਰਨ ਰਾਜੇ ਵੱਡੀਆਂ ਵੱਡੀਆਂ ਫੌਜਾਂ ਨਹੀਂ ਸੀ ਰੱਖਦੇ, ਜਿਸ ਲਈ ਉਹਨਾਂ ਨੂੰ ਸੰਮਤ ਵੱਲ ਦੇਖਣਾ ਪੈਂਦਾ ਸੀ। ਪਰ ਪਿੱਛੋਂ ਵਪਾਰਕ ਉੱਨਤੀ ਅਤੇ ਪ੍ਰਫੁੱਲਤਾ ਕਾਰਨ ਰਾਸ਼ਟਰੀ ਆਮਦਨ ਦੇ ਵਿੱਚ ਕਾਫੀ ਵਾਧਾ ਹੋ ਗਿਆ, ਜਿਸ ਆਸਰੇ ਰਾਜੇ ਵਿਸ਼ਾਲ ਅਤੇ ਸ਼ਕਤੀਸ਼ਾਲੀ ਫੌਜਾਂ ਰੱਖਣ ਦੇ ਯੋਗ ਹੋ ਗਏ ਅਤੇ ਇਹਨਾਂ ਸਥਾਈ ਰਾਸ਼ਟਰੀ ਫੌਜਾਂ ਨਾਲ ਸੰਮਤ ਦੀ ਸ਼ਕਤੀ ਕੁਚਲੀ ਜਾ ਸਕਦੀ ਸੀ। ਅੱਗੇ ਹੈਗਾ ਮੱਧ ਵਰਗ ਉੱਤਰੀ। ਮੱਧ ਵਰਗ ਜਾਂ ਗੱਭਲੀ ਸ਼੍ਰੇਣੀ ਨੇ ਵੀ ਸਾਮੰਤਵਾਦ ਦੀ ਬਰਬਾਦੀ ਦੇ ਵਿੱਚ ਹਿੱਸਾ ਪਾਇਆ। ਮੱਧ ਸ਼੍ਰੇਣੀ ਨੇ ਮੱਧਕਾਲ ਦੇ ਵਿੱਚ ਹੀ ਸ਼ਹਿਰਾਂ ਦੇ ਹੋਂਦ ਦੇ ਵਿੱਚ ਆਉਣ ਨਾਲ ਸਿਰ ਚੁੱਕਿਆ ਸੀ ਅਤੇ ਸਮੇਂ ਦੇ ਨਾਲ ਨਾਲ ਇਹ ਸ਼੍ਰੇਣੀ ਬਲਵਾਨ ਹੁੰਦੀ ਗਈ। ਇਹਨਾਂ ਨੇ ਪੈਸੇ ਦੇ ਜ਼ੋਰ ਨਾਲ ਅਤੇ ਕਈ ਹੋਰ ਵਿਧੀਆਂ ਨਾਲ ਸੰਮਤਾਂ ਤੋਂ ਆਪਣੀ ਆਜ਼ਾਦੀ ਖਰੀਦ ਲਈ। ਇਹਨਾਂ ਲੋਕਾਂ ਨੇ ਵਪਾਰਕ ਪੱਖ ਤੋਂ ਉੱਨਤੀ ਕਰਕੇ ਆਪਣੀ ਆਰਥਿਕ ਸਵਾਧੀਨਤਾ ਕਾਇਮ ਕਰ ਲਈ, ਕਿਉਂਕਿ ਸੰਮਤਾਂ ਨੇ ਇਹਨਾਂ ਉੱਤੇ ਬਹੁਤ ਅੱਤਿਆਚਾਰ ਕੀਤੇ, ਇਸ ਲਈ ਇਹਨਾਂ ਨੇ ਸੰਮਤਾਂ ਦਾ ਵਿਰੋਧ ਅਤੇ ਰਾਜਿਆਂ ਦੀ ਸਹਾਇਤਾ ਕਰਕੇ ਸੰਮਤਵਾਦ ਨੂੰ ਅਧੋਗਤੀ, ਮਤਲਬ ਕਿ ਇਹਨਾਂ ਦੇ ਪਤਨ ਵੱਲ ਲੈ ਗਏ। ਅੱਗੇ ਹੈਗਾ ਰਾਸ਼ਟਰੀ ਭਾਵਨਾ ਦਾ ਵਿਕਾਸ। ਸਭ ਤੋਂ ਪਹਿਲਾਂ ਤੁਸੀਂ ਹੈਡਿੰਗ ਯਾਦ ਕਰ ਲਿਓ, ਠੀਕ ਹੈ। 15ਵੀਂ ਸਦੀ ਦੇ ਵਿੱਚ ਪੁਨਰ ਜਾਗਰਣ ਨੇ ਲੋਕਾਂ ਦਾ ਜਿਹੜਾ ਦ੍ਰਿਸ਼ਟੀਕੋਣ ਸੀ, ਲੋਕਾਂ ਦਾ ਜਿਹੜਾ ਨਜ਼ਰੀਆ ਸੀ, ਉਹ 'ਤੇ ਬਹੁਤ ਜ਼ਿਆਦਾ ਪ੍ਰਭਾਵ ਪਾਇਆ, ਜਿਹਦੇ ਨਾਲ ਲੋਕਾਂ ਅੰਦਰ ਰਾਸ਼ਟਰੀ ਭਾਵਨਾ ਦਾ ਵਿਕਾਸ ਤੇਜ਼ੀ ਨਾਲ ਹੋਣ ਲੱਗਿਆ। ਪਰ ਸੰਮਤਾਂ ਦਾ ਇਹ ਦ੍ਰਿਸ਼ਟੀਕੋਣ ਇਹਦੇ ਨਾਲ ਵਿਰੋਧੀ ਹੋ ਗਿਆ। ਇਸ ਲਈ ਲੋਕਾਂ ਨੇ ਉਹਨਾਂ ਦਾ ਸਾਥ ਛੱਡ ਕੇ ਰਾਜਿਆਂ ਦਾ ਸਾਥ ਦੇਣਾ ਸ਼ੁਰੂ ਕਰਤਾ, ਜਿਸ ਕਰਕੇ ਇਹਨਾਂ ਦਾ ਕਾਫੀ ਨੁਕਸਾਨ ਹੋਇਆ। ਅੱਗੇ ਹੈਗਾ ਨਗਰਾਂ ਅਤੇ ਕਸਬਿਆਂ ਦਾ ਵਿਕਾਸ। ਸ਼ਹਿਰਾਂ 'ਤੇ ਵਿਕਾਸ ਅਤੇ ਪ੍ਰਫੁੱਲਤਾ ਨੇ ਸਾਮੰਤਵਾਦਤਾ ਨੂੰ ਭਾਰੀ ਸੱਟ ਮਾਰੀ। ਉਹਨਾਂ ਦਾ ਇਹ ਕਾਰਨ ਸੀ ਕਿ ਸ਼ੁਰੂ ਸ਼ੁਰੂ ਦੇ ਵਿੱਚ ਸੰਮਤ ਸ਼ਹਿਰ ਵਾਸੀਆਂ ਨੂੰ ਕਾਮਿਆਂ ਅਤੇ ਕਿਸਾਨਾਂ ਦੇ ਬਰਾਬਰ ਸਮਝਦੇ ਸੀ, ਕਿਉਂਕਿ ਉਹਨਾਂ ਦੇ ਕੋਲ ਭੂਮੀ ਨਹੀਂ ਸੀ ਹੁੰਦੀ। ਪਰ ਸ਼ਹਿਰ ਵਾਸੀਆਂ ਨੇ ਵਣਜ ਵਪਾਰ ਰਾਹੀਂ ਕਾਫੀ ਧਨ ਕਮਾ ਲਿਆ ਅਤੇ ਉਹਨਾਂ ਕੋਲ ਰੁਪਈਏ ਦੀ ਬਹੁਤ ਜ਼ਿਆਦਾ ਹੋ ਗਏ ਅਤੇ ਦੂਜੇ ਪਾਸੇ ਸੰਮਤਾਂ ਨੂੰ ਸਦਾ ਹੀ ਪੈਸੇ ਦੀ ਜ਼ਰੂਰਤ ਰਹਿੰਦੀ ਸੀ, ਜਿਸ ਕਰਕੇ ਸ਼ਹਿਰ ਵਾਸੀਆਂ ਨੇ ਸੰਮਤਾਂ ਨੂੰ ਰੁਪਏ ਦੇ ਕੇ ਆਪਣੀ ਆਜ਼ਾਦੀ ਲਈ ਇਕੱਠੇ ਹੋ ਕੇ ਸੰਮਤਾਂ ਨਾਲ ਲੜਾਈਆਂ ਲੜੀਆਂ, ਜਿਹਦੇ ਕਰਕੇ ਜਰਮਨੀ ਦੇ ਵਿੱਚ ਹੈਂਸੇਟਿਕ ਲੀਗ ਨੇ ਸਾਮੰਤਾਂ ਨਾਲ ਕਈ ਲੜਾਈਆਂ ਕੀਤੀਆਂ ਅਤੇ ਉਹਨਾਂ ਨੂੰ ਸ਼ਕਤੀਹੀਨ ਕਰਤਾ। ਅੱਗੇ ਹੈਗਾ ਛਾਪੇਖਾਨੇ ਦਾ ਯੋਗਦਾਨ। ਮੱਧਕਾਲ ਵਿੱਚ ਲੋਕ ਅੰਧ ਵਿਸ਼ਵਾਸੀ ਅਤੇ ਵਹਿਮੀ ਸੀ, ਪਰ ਪੁਨਰ ਜਾਗਰਣ ਨੇ ਲੋਕਾਂ ਦੇ ਦਿਲ ਅਤੇ ਦਿਮਾਗ ਨੂੰ ਰੌਸ਼ਨ ਕਰਕੇ ਉਹਨਾਂ ਵਿੱਚ ਪਰਿਵਰਤਨ ਲਿਆਂਦਾ। ਉਹਨਾਂ ਦੇ ਦ੍ਰਿਸ਼ਟੀਕੋਣ ਨੂੰ ਮੋਕਲਾ ਕਰਨ ਲਈ ਛਾਪੇਖਾਨੇ ਦੀ ਖੋਜ ਕੀਤੀ ਅਤੇ ਇਹਦੇ ਵਿੱਚ ਹਿੱਸਾ ਪਾਇਆ। ਪੁਸਤਕਾਂ ਸਸਤੀਆਂ ਮਿਲਣੀਆਂ ਸ਼ੁਰੂ ਹੋ ਗਈਆਂ। ਉਹਨਾਂ ਨੂੰ ਸਾਮੰਤਵਾਦ ਤੋਂ ਛੁਟਕਾਰਾ ਪਾਉਣ ਦੀ ਪ੍ਰੇਰਨਾ ਮਿਲ ਗਈ ਅਤੇ ਉਹਨਾਂ ਨੂੰ ਆਪਣੇ ਅਧਿਕਾਰਾਂ ਅਤੇ ਉਹਨਾਂ ਦੀ ਪ੍ਰਾਪਤੀ ਦਾ ਗਿਆਨ ਹੋਇਆ, ਜੋ ਸਾਮੰਤਵਾਦ ਦੀ ਘੱਟ ਅਧੋਗਤੀ, ਮਤਲਬ ਕਿ ਉਹਨਾਂ ਦੇ ਹਾਨੀ ਦਾ ਕਾਰਨ ਬਣ ਗਏ। ਅੱਗੇ ਹੈਗਾ ਰਾਜਿਆਂ ਦਾ ਵਿਰੋਧ। ਸਾਮੰਤਾਂ ਦਾ ਸਦਾ ਹੀ ਇਹ ਯਤਨ ਹੁੰਦਾ ਸੀ ਕਿ ਰਾਜਿਆਂ ਕੋਲ ਜਿੰਨਾ ਵੀ ਧਨ ਖਿੱਚ ਸਕਦੇ ਹਨ, ਖਿੱਚ ਲੈਣ। ਇਹ ਲਈ ਉਹ ਕਈ ਵਾਰੀ ਅਯੋਗ ਢੰਗ ਵੀ ਵਰਤਦੇ ਸੀ। ਰਾਜਿਆਂ ਨੂੰ ਸਮਝ ਆ ਗਈ ਸੀ ਕਿ ਸਾਮੰਤ ਉਹਨਾਂ ਨੂੰ ਹਰ ਤਰ੍ਹਾਂ ਦੇ ਲੁੱਟ ਰਹੇ ਨੇ। ਇਸ ਲਈ ਰਾਜਿਆਂ ਨੇ ਸਾਮੰਤਾਂ ਦਾ ਹਰ ਖੇਤਰ ਦੇ ਵਿੱਚ ਵਿਰੋਧ ਕਰਨਾ ਸ਼ੁਰੂ ਕਰਤਾ। ਉਹਨਾਂ ਨੇ ਸਾਮੰਤਵਾਦੀ ਪ੍ਰਣਾਲੀ ਨੂੰ ਖਤਮ ਕਰਨ ਦੇ ਯਤਨ ਕੀਤੇ। ਇੰਗਲੈਂਡ ਵਿੱਚ ਹੈਨਰੀ ਸੱਤਵੇਂ ਅਤੇ ਹੈਨਰੀ ਅੱਠਵੇਂ ਨੇ ਵੀ ਸ਼ਕਤੀ ਪ੍ਰਾਪਤ ਕਰਨ ਪਿੱਛੋਂ ਸਾਮੰਤਵਾਦ ਨੂੰ ਖਤਮ ਕਰਨ ਦਾ ਹਰ ਜਿਹੜਾ ਹੁਣ ਸੰਭਵ ਯਤਨ ਸੀ ਕੀਤਾ। ਅੱਗੇ ਹੈਗਾ 14ਵੀਂ ਅਤੇ 15ਵੀਂ ਸਦੀ ਦੀ ਪਲੇਗ। ਹਾਂਜੀ, 14ਵੀਂ 15ਵੀਂ ਸਦੀ ਵਿੱਚ ਭਿਆਨਕ ਪਲੇਗ ਦੀ ਬਿਮਾਰੀ ਫੈਲ ਗਈ, ਜਿਹਦੇ ਕਰਕੇ ਬਹੁਤ ਸਾਰੇ ਕਾਮੇ ਅਤੇ ਮਜ਼ਦੂਰ ਮਾਰੇ ਗਏ, ਕਿਉਂਕਿ ਉਹਨਾਂ ਦੇ ਕੋਲ ਪਲੇਗ ਤੋਂ ਬਚਣ ਲਈ ਕਈ ਸਾਧਨਾਂ ਦੀ ਬਹੁਤ ਘਾਟ ਸੀ। ਮਜ਼ਦੂਰਾਂ ਦੇ ਮਰਨ ਨਾਲ ਮਜ਼ਦੂਰਾਂ ਦੀ ਘਾਟ ਆ ਗਈ। ਪਹਿਲਾਂ ਤਾਂ ਮਜ਼ਦੂਰ ਜਾਂ ਕਾਮੇ ਮਿਲਦੇ ਹੀ ਨਹੀਂ ਸੀ, ਪਰ ਜੋ ਮਿਲਦੇ ਸੀ ਉਹ ਕਾਫੀ ਪੈਸਾ ਲੈਂਦੇ ਸੀ ਅਤੇ ਉਹਨਾਂ ਕੋਲ ਇੰਨੇ ਪੈਸੇ ਸਨ ਕਿ ਉਹ ਆਪਣੇ ਸਵਾਮੀਆਂ ਕੋਲੋਂ ਸੁਤੰਤਰਤਾ ਪ੍ਰਾਪਤ ਕਰ ਸਕਦੇ ਸੀ। ਮਜ਼ਦੂਰਾਂ ਲਈ ਜ਼ਿਮੀਂਦਾਰਾਂ ਅਤੇ ਜਗੀਰਦਾਰਾਂ ਦੀਆਂ ਜਗੀਰਾਂ 'ਤੇ ਕੰਮ ਕਰਨ ਨਾਲੋਂ ਢੇਡਾਂ ਦੀਆਂ ਫਾਰਮਾਂ ਜਾਂ ਫਿਰ ਭੇਡਾਂ ਅਤੇ ਸ਼ਹਿਰਾਂ ਦੇ ਕਾਰਖਾਨਿਆਂ ਵਿੱਚ ਕੰਮ ਕਰਨਾ ਕਿਤੇ ਜ਼ਿਆਦਾ ਗੁਣਕਾਰੀ ਸੀ। ਆਮ ਜਨਤਾ ਦੀ ਭਲਾਈ ਵੱਲੋਂ ਅਣਗਹਿਲੀ। ਡਾਕਟਰ ਹੰਸਰਾਜ ਦਾ ਵਿਚਾਰ ਹੈ ਕਿ ਸਾਮੰਤਵਾਦ ਦਾ ਪਤਨ ਇਹਦੇ ਲਈ ਵੀ ਹੋਇਆ ਕਿਉਂਕਿ ਉਹਨਾਂ ਨੇ ਆਮ ਜਨਤਾ ਦੀ ਭਲਾਈ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਅਤੇ ਸਾਮੰਤਵਾਦ ਪ੍ਰਣਾਲੀ ਰਤਾ ਵੀ ਲੋਕਾਂ ਦਾ ਧਿਆਨ ਨਹੀਂ ਸੀ ਕਰਦੀ, ਜਿਸ ਕਰਕੇ ਲੋਕਾਂ ਨੇ ਉਹਨਾਂ ਦਾ ਸਾਥ ਨਾ ਦਿੱਤਾ। ਅੱਗੇ ਹੈਗਾ ਰਾਸ਼ਟਰੀ ਸੰਸਦ। ਬਹੁਤ ਸਾਰੇ ਦੇਸ਼ਾਂ ਵਿੱਚ ਰਾਸ਼ਟਰੀ ਸੰਸਦ ਵੀ ਸਾਮੰਤਵਾਦ ਦੇ ਨਾਸ਼ ਦਾ ਕਾਰਨ ਬਣੀ। ਕਈ ਸੰਸਦਾਂ ਨੇ ਸਾਮੰਤਾਂ ਦੀ ਸ਼ਕਤੀ ਖਤਮ ਕਰਨ ਲਈ ਕਾਨੂੰਨ ਬਣਾਏ। ਇੰਗਲੈਂਡ ਵਿੱਚ ਸੰਸਦਾਂ ਨੇ ਹੈਨਰੀ ਸੱਤਵੇਂ ਦੀ ਸਹਾਇਤਾ ਕੀਤੀ। ਵਰਦੀ ਅਤੇ ਨਿੱਜੀ ਸੈਨਾ ਦਾ ਰਾਜ ਨਿਯਮ ਬਣਾ ਕੇ ਸਾਮੰਤ ਦੀ ਸ਼ਕਤੀ ਨੂੰ ਭਾਰੀ ਸੱਟ ਮਾਰੀ। ਕਈਆਂ ਦੇਸ਼ਾਂ ਦੀਆਂ ਸਾਮੰਤਾਂ ਨੇ ਬਾਹਰਲੇ ਹਮਲਿਆਂ ਦੀ ਰੋਕਥਾਮ ਲਈ ਅਤੇ ਸਾਮੰਤਾਂ ਦੀ ਸ਼ਕਤੀ ਖਤਮ ਕਰਨ ਲਈ ਰਾਸ਼ਟਰੀ ਫੌਜਾਂ ਦੇ ਖਰਚ ਕਰਨ ਲਈ ਧਨ ਦਿੱਤਾ। ਸੰਸਦ ਕਿਉਂਕਿ ਰਾਸ਼ਟਰ ਦੀ ਪ੍ਰਤੀਨਿਧ ਹੁੰਦੀ ਸੀ, ਇਸ ਲਈ ਰਾਜਿਆਂ ਅਤੇ ਕੰਮਾਂ ਵਿੱਚ ਏਕਤਾ ਸਥਾਪਿਤ ਕਰਤੀ, ਜਿਹਦੇ ਨਾਲ ਸਾਮੰਤ ਕਾਫੀ ਸ਼ਕਤੀਹੀਨ ਹੋ ਗਿਆ। ਅੱਗੇ ਹੈਗਾ ਪਵਿੱਤਰ ਰੋਮਨ ਸਾਮਰਾਜ। ਜਰਮਨੀ ਦੇ ਵਿੱਚ ਪਵਿੱਤਰ ਰੋਮਨ ਸਮਰਾਟਾਂ ਨੇ ਵੀ ਸਾਮੰਤਵਾਦ ਨੂੰ ਦਬਾਉਣ ਅਤੇ ਇਹਨਾਂ ਦੀਆਂ ਕੁਰੀਤੀਆਂ ਨੂੰ ਦੂਰ ਕਰਨ ਦਾ ਕੋਸ਼ਿਸ਼ਾਂ ਕੀਤੀਆਂ। ਪਵਿੱਤਰ ਰੋਮਨ ਸਾਮਰਾਜ ਸਾਮੰਤਵਾਦ ਦੇ ਕਾਲ ਦੇ ਵਿੱਚ ਹੀ ਹੋਂਦ ਦੇ ਵਿੱਚ ਆਇਆ ਅਤੇ ਇਹ ਸਮਰਾਟ ਸਾਮੰਤਵਾਦ ਦੀ ਪ੍ਰਥਾ ਤੋਂ ਬਾਹਰ ਹੋਣ ਕਰਕੇ ਇਹਨਾਂ ਉੱਤੇ ਹੋਰ ਸਮਰਾਟਾਂ ਦੀ ਤਰ੍ਹਾਂ ਸਾਮੰਤਵਾਦ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ। ਇਸ ਲਈ ਸਾਮੰਤ ਦੀਆਂ ਬੁਰਾਈਆਂ ਅਤੇ ਦੋਸ਼ਾਂ ਨੂੰ ਦਬਾਉਣ ਦਾ ਇਹਨੇ ਯਤਨ ਕੀਤਾ।
ਅਤੇ ਭੌਂ ਸ਼ਾਂਤੀ, ਲੈਂਡ ਪੀਸ ਦਾ ਸਿਧਾਂਤ ਲਿਆਂਦਾ ਇਹਨੇ, ਜਿਸ ਅਨੁਸਾਰ ਸਾਮਰਾਜ ਵਿੱਚ ਨਿੱਜੀ ਲੜਾਈਆਂ, ਲੁੱਟਮਾਰ ਅਤੇ ਕਤਲਾਂ ਦੀ ਮਨਾਹੀ ਹੋਈ। ਅੱਗੇ ਹੈਗਾ ਪੋਪ ਤੰਤਰ ਨੇ ਸਾਮੰਤਵਾਦ ਦੀਆਂ ਘਾਟਾਂ ਦੂਰ ਕੀਤੀਆਂ। ਮੱਧਕਾਲ ਦੇ ਵਿੱਚ ਪੋਪ ਤੰਤਰ ਦੇ ਸ਼ਕਤੀ ਲੋਕਾਂ ਨੂੰ ਸਖਤੀ ਕੋਲੋਂ ਲੋਕਾਂ ਨੂੰ ਡਰ ਹੁੰਦਾ ਸੀ ਕਿ ਸੰਮਤ ਦੀਆਂ ਔਗਣਾਂ ਨੂੰ ਦੂਰ ਕਰਨ ਦਾ ਯਤਨ ਕੀਤਾ। ਪੋਪ ਨੇ ਰੱਬੀ ਸ਼ਾਂਤੀ ਦਾ ਸਿਧਾਂਤ ਚਲਾਇਆ, ਜਿਹਦੇ ਅਨੁਸਾਰ ਇਹ ਹੁਕਮ ਦਿੱਤਾ ਗਿਆ ਕਿ ਸੰਮਤ ਇਸਤਰੀਆਂ ਅਤੇ ਤੀਰਥ 'ਤੇ ਜਾਂਦੇ ਯਾਤਰੀਆਂ, ਵਪਾਰੀਆਂ, ਕਿਸਾਨਾਂ ਅਤੇ ਪਾਦਰੀਆਂ ਨੂੰ ਕੋਈ ਨੁਕਸਾਨ ਨਾ ਪਹੁੰਚਾਉਣ। ਨਾਲ ਹੀ ਯੁੱਧ ਵਿਰਾਮ ਦਾ ਸਿਧਾਂਤ ਵੀ ਚਾਲੂ ਕੀਤਾ, ਜਿਹਦੇ ਅਨੁਸਾਰ ਹਰ ਹਫ਼ਤੇ ਵਿੱਚ ਬੁੱਧਵਾਰ ਦੀ ਸ਼ਾਮ ਅਤੇ ਸੋਮਵਾਰ ਦੀ ਸਵੇਰ ਤੱਕ ਲੜਾਈ ਕਰਨ ਦੀ ਮਨਾਹੀ ਕੀਤੀ ਗਈ ਅਤੇ ਇਹ ਵੀ ਨਿਯਤ ਕੀਤਾ ਗਿਆ ਕਿ ਸਾਲ ਦੇ ਕੁਛ ਦਿਨ ਅਤੇ ਕੁਛ ਰਾਤਾਂ ਦੇ ਵਿੱਚ ਲੜਾਈ ਨਹੀਂ ਕਰਨੀ ਚਾਹੀਦੀ। ਇਹਨਾਂ ਪੋਪ ਦੇ ਆਦੇਸ਼ਾਂ ਕਾਰਨ ਸੰਮਤ ਭਾਵੇਂ ਦਿਲੋਂ ਨਾ ਡਰੇ, ਪਰ ਘੱਟੋ ਘੱਟ ਦਿਖਾਵੇ ਲਈ ਤਾਂ ਅਮਨ ਰੱਖਣ ਅਤੇ ਲੜਾਈ ਤੋਂ ਦੂਰ ਰਹਿਣ ਲਈ ਮਜਬੂਰ ਹੋ ਗਏ, ਜਿਸ ਨਾਲ ਸਾਮੰਤਵਾਦ ਕਾਫੀ ਕਮਜ਼ੋਰ ਹੋ ਗਿਆ। ਅੱਗੇ ਹੈਗਾ ਸਿੱਖਿਆ ਦੇ ਵਿਕਾਸ। ਹਾਂਜੀ, ਮੱਧਕਾਲ ਦੇ ਐਂਡ ਦੇ ਵਿੱਚ ਸਿੱਖਿਆ ਦਾ ਕਾਫੀ ਜ਼ਿਆਦਾ ਵਿਕਾਸ ਹੋ ਗਿਆ, ਜਿਸ ਕਾਰਨ ਲੋਕਾਂ ਦਾ ਦ੍ਰਿਸ਼ਟੀਕੋਣ ਕਾਫੀ ਵਿਕਸਿਤ ਹੋ ਗਿਆ। ਸਾਇੰਸ ਵੱਲ ਲੋਕਾਂ ਦਾ ਧਿਆਨ ਖਿੱਚਿਆ ਗਿਆ, ਕਲਾ ਦੇ ਵਿੱਚ ਰੁਚੀ ਹੋ ਗਈ। ਵਿੱਦਿਆ ਨੇ ਲੋਕਾਂ ਨੂੰ ਸ਼ਾਂਤੀ ਪੂਰਵਕ ਬਣਾ ਤਾ, ਜਿਹਦੇ ਨਾਲ ਲੋਕਾਂ ਅੰਦਰ ਸਾਮੰਤਵਾਦ ਲਈ ਘ੍ਰਿਣਾ ਪੈਦਾ ਹੋ ਗਈ। ਅੱਗੇ ਹੈਗਾ ਮੁਦਰਾ ਅਰਥ ਵਿਵਸਥਾ। ਮੁਦਰਾ ਅਰਥ ਵਿਵਸਥਾ ਦੇ ਆਉਣ ਨਾਲ ਜਗੀਰਦਾਰੀ ਪ੍ਰਥਾ ਜਾਂ ਸਾਮੰਤਵਾਦ ਨੂੰ ਕਾਫੀ ਨੁਕਸਾਨ ਹੋਇਆ। ਸਾਮੰਤਾਂ ਦੀ ਸੰਪਤੀ ਜ਼ਮੀਨ ਸੀ, ਮੁਦਰਾ ਨਹੀਂ ਸੀ। ਅਤੇ ਹੁਣ ਭੂਮੀ ਵਾਹਕਾਂ ਨੂੰ ਅਧਿਕਾਰ ਮਿਲ ਗਿਆ ਕਿ ਉਹ ਆਪਣੀ ਜ਼ਮੀਨ ਵੇਚ ਕੇ ਕਿਸੇ ਸੁਤੰਤਰ ਸ਼ਹਿਰ ਦੇ ਵਿੱਚ ਜਾ ਕੇ ਆਬਾਦ ਹੋ ਸਕਦੇ ਨੇ। ਅੱਗੇ ਹੈਗਾ ਗਿਲਡ ਪ੍ਰਣਾਲੀ। ਯੂਰਪ ਦੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਵੱਖ-ਵੱਖ ਚੀਜ਼ਾਂ ਤਿਆਰ ਕਰਨ ਵਾਲੇ ਸ਼ਿਲਪਕਾਰਾਂ ਅਤੇ ਕਾਰੀਗਰਾਂ ਨੇ ਆਪਣੇ ਆਪਣੇ ਸੰਘ ਬਣਾ ਲਏ ਅਤੇ ਇਹ ਸੰਘ ਗਿਲਡ ਅਖਵਾਉਂਦੇ ਸੀ। ਹਰ ਇੱਕ ਸੰਘ ਅਤੇ ਗਿਲਡ ਦੇ ਆਪਣੇ ਆਪਣੇ ਨਿਯਮ ਹੁੰਦੇ ਸੀ। ਉਹਨਾਂ ਨਿਯਮਾਂ ਦੇ ਅਨੁਸਾਰ ਕੰਮ ਕਰਨ ਦੇ ਘੰਟੇ ਅਤੇ ਚੀਜ਼ਾਂ ਦੇ ਮੁੱਲਾਂ ਨੂੰ ਨਿਸ਼ਚਿਤ ਕੀਤਾ ਜਾਂਦਾ ਸੀ। ਹਰ ਨਵਾਂ ਵਿਅਕਤੀ ਗਿਲਡ ਜਾਂ ਦਸਤਕਾਰੀ ਦੇ ਵਿੱਚ ਦਖਲ ਲੈਣ ਲਈ ਕਾਫੀ ਦੇਰ ਪਹਿਲਾਂ ਉਸਤਾਦਾਂ ਦੇ ਅਧੀਨ ਹੁੰਦਾ ਸੀ, ਸ਼ਿਸ਼ਿਆਂ ਦੇ ਰੂਪ ਦੇ ਵਿੱਚ ਕੰਮ ਕਰਦੇ ਸੀ, ਜੋ ਕੰਮ ਕਰਨ ਦੇ ਵਿੱਚ ਮਾਹਿਰ ਹੋ ਸਕੇ। ਸੰਘ ਦਾ ਹਰ ਮੈਂਬਰ ਆਪਣੇ ਸੰਘ ਦੇ ਨਿਯਮਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਦਾ ਸੀ। ਗਿਲਡ ਪ੍ਰਣਾਲੀ ਦੇ ਖੇਤਰ ਵਿੱਚ ਛੋਟੀ ਪੱਧਰ ਦੇ ਉਦਯੋਗਾਂ ਦੇ ਵਿਕਾਸ ਵਿੱਚ ਹਿੱਸਾ ਪਾਇਆ। ਸ਼ਹਿਰਾਂ ਵਿੱਚ ਉਦਯੋਗ ਦੇ ਮਹੱਤਵ ਦੇ ਵਿੱਚ ਵਾਧਾ ਹੋਣ ਲੱਗਿਆ, ਪਰ ਇਹਦੇ ਨਾਲ ਹੀ ਪਿੰਡਾਂ ਵਿੱਚ ਸਾਮੰਤਾਂ ਦੇ ਕਾਫੀ ਮਹੱਤਵ ਵਿੱਚ ਕਾਫੀ ਘਾਟ ਆਉਣੀ ਸ਼ੁਰੂ ਹੋ ਗਈ। ਗਿਲਡ ਦੁਆਰਾ ਉਪਜੇ ਪੂੰਜੀਵਾਦ ਨੇ ਸਾਮੰਤਵਾਦ ਦੇ ਪਤਨ ਦੇ ਵਿੱਚ ਯੋਗਦਾਨ ਦਿੱਤਾ। ਅੱਗੇ ਹੈਗਾ ਕਿਸਾਨਾਂ ਦੇ ਵਿਦਰੋਹ। ਸਾਮੰਤ ਆਮ ਤੌਰ 'ਤੇ ਹਰ ਤਰ੍ਹਾਂ ਨਾਲ ਕਿਸਾਨਾਂ ਦਾ ਸ਼ੋਸ਼ਣ ਕਰਦੇ ਸੀ ਅਤੇ ਉਹ ਸ਼ੋਸ਼ਣ ਲਈ ਠੀਕ ਅਤੇ ਗਲਤ ਦੋਹਾਂ ਢੰਗਾਂ ਦੀ ਵਰਤੋਂ ਕਰਦੇ ਸੀ। ਕਿਸਾਨਾਂ ਕੋਲੋਂ ਵੱਧ ਤੋਂ ਵੱਧ ਧੰਨ ਬਟੋਰਨ ਦਾ ਯਤਨ ਕਰਦੇ ਸੀ। ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸਾਮੰਤਾਂ ਦੀਆਂ ਸੇਵਾਵਾਂ ਕਰਨੀਆਂ ਪੈਂਦੀਆਂ ਸੀ। ਕਿਸਾਨਾਂ ਨੂੰ ਜਦੋਂ ਸਾਮੰਤਾਂ ਨੇ ਲੋੜ ਤੋਂ ਵੱਧ ਤੰਗ ਕੀਤਾ, ਉਹਨਾਂ ਨੇ ਇਕੱਠੇ ਹੋ ਕੇ ਸਾਮੰਤ ਦੇ ਵਿਰੁੱਧ ਹਥਿਆਰ ਚੁੱਕ ਲਏ ਅਤੇ ਵਿਦਰੋਹ ਕੀਤਾ। ਕਿਸਾਨਾਂ ਨੇ ਇਸ ਤਰ੍ਹਾਂ ਵਿਦਰੋਹ 1358 ਈਸਵੀ ਦੇ ਵਿੱਚ ਫਰਾਂਸ ਦੇ ਵਿੱਚ ਕੀਤਾ। ਇਸ ਵਿਦਰੋਹ ਦੇ ਵਿੱਚ ਕਿਸਾਨਾਂ ਨੇ ਕਈ ਸੰਮਤ ਕਤਲ ਕੀਤੇ ਅਤੇ ਕਈਆਂ ਹਵੇਲੀਆਂ ਨੂੰ ਅੱਗ ਲਾ ਕੇ ਸੁਆਹ ਕਰਤਾ।
ਇਸ ਪਰ ਬਾਦਸ਼ਾਹ ਨੇ ਸਾਮੰਤਾਂ ਦੀ ਸਹਾਇਤਾ ਕੀਤੀ ਤੇ 20,000 ਤੋਂ ਵੱਧ ਕਿਸਾਨ ਕਤਲ ਕੀਤੇ ਗਏ ਤੇ ਵਿਦਰੋਹ ਦਬਾ ਦਿੱਤਾ ਗਿਆ। ਇਸੇ ਤਰ੍ਹਾਂ 1381 ਦੇ ਵਿੱਚ ਕਿਸਾਨਾਂ ਨੇ ਇੰਗਲੈਂਡ ਦੇ ਵਿੱਚ ਕੀਤਾ। ਕਿਸਾਨਾਂ ਦੀ ਅਗਵਾਈ ਵਾਟ ਟਾਇਲਰ ਕਰ ਰਿਹਾ ਸੀ। ਵਿਦਰੋਹੀ ਕਿਸਾਨ ਲੰਡਨ ਪਹੁੰਚ ਗਏ। ਬਾਦਸ਼ਾਹ ਰਿਚਰਡ ਦੂਜੇ ਨੇ ਸਾਮੰਤਾਂ ਦੀ ਰੱਖਿਆ ਕੀਤੀ ਤੇ ਕਿਸਾਨਾਂ ਦੇ ਵਿਦਰੋਹ ਨੂੰ ਦਬਾਤਾ। ਵਾਟ ਟਾਇਲਰ ਨੂੰ ਮਾਰ ਦਿੱਤਾ ਗਿਆ ਇੰਗਲੈਂਡ ਦਾ 1381 ਦੇ ਵਿੱਚ ਕਿਸਾਨਾਂ ਦਾ ਵਿਦਰੋਹ ਤੇ ਇਸ ਤਰ੍ਹਾਂ ਹੋਰ ਕਈ ਵਿਦਰੋਹ ਇਹ ਸਿੱਧ ਕਰਦੇ ਨੇ ਕਿ ਉਸ ਸਮੇਂ ਕਿਸਾਨਾਂ ਵਿੱਚ ਅਸੰਤੁਸ਼ਟਤਾ ਸੀ। ਭਾਵੇਂ ਵਿਦਰੋਹ ਸਫਲ ਨਹੀਂ ਹੋਏ, ਪਰ ਇਹਨਾਂ ਨਾਲ ਕਿਸਾਨਾਂ ਵਿੱਚ ਜਾਗਰਤੀ ਆ ਗਈ। ਅੱਗੇ ਨੂੰ ਉਚਿਤ ਸਮੇਂ ਦੇ ਵਿੱਚ ਆਪਣੇ ਅਧਿਕਾਰਾਂ ਦੀ ਪ੍ਰਾਪਤੀ ਲਈ ਸੰਘਰਸ਼ ਕੀਤਾ, ਜਿਹਦੇ ਨਾਲ ਸਾਮੰਤਾਂ ਦੀਆਂ ਜੜ੍ਹਾਂ ਹਿੱਲ ਗਈਆਂ। ਹਾਂਜੀ, ਇਹ ਸੀ ਸਾਮੰਤਵਾਦ ਦੇ ਪਤਨ ਦੇ ਕਾਰਨ ਜਾਂ ਸਾਮੰਤਵਾਦ ਦੇ ਖਤਮ ਹੋਣ ਦੇ ਕਾਰਨ ਜਾਂ ਕਿਉਂ ਇਹ ਢਹਿੰਦੀਆਂ ਕਲਾਂ ਦੇ ਵੱਲ ਗਿਆ, ਕੀ ਕਾਰਨ ਸੀ। ਠੀਕ ਹੈ, thanks.